ਤੁਸੀਂ ਜਿਹੜੇ ਇੱਧਰ ਪਏ ਨੇ, ਇੱਕ ਹੈਗੇ 1, 2, 3 ਹੁੰਦੇ ਨੇ ਅਲਮੀਰਾਸ ਦੇ ਵਿੱਚ, ਤੁਸੀਂ ਚਾਹੁੰਦੇ ਹੋ ਕਿ ਉਹ ਦੁਬਾਰਾ ਅਸੀਂ ਯੂਜ਼ ਕਰ ਸਕੀਏ, ਤੇ ਉਹ ਵੀ ਅਸੀਂ ਜੀ ਤੁਹਾਨੂੰ ਬਹੁਤ ਸੋਹਣੇ ਬਣਾ ਕੇ ਦੇ ਦਾਂਗੇ।
ਪਏ 4, 5।
ਬੈਕ ਤੇ ਵੀ ਅਲੱਗ ਚੀਜ਼ ਆ, ਮਤਲਬ ਅਸੀਂ ਪਾਉਂਦੇ ਆ ਜੀ ਜੁੱਤੀਆਂ ਹਨਾ, ਲੇਕਿਨ ਪੰਜਾਬੀ ਜੁੱਤੀਆਂ ਪਾਉਣੇ ਉੱਚੀਆਂ ਜੱਟੀਆਂ ਲੰਬੀਆਂ, ਉੱਚੀਆਂ ਲੰਬੀਆਂ, ਉਹਨਾਂ ਵਾਸਤੇ ਹੈ ਜੀ।
ਲੰਬੇ ਉੱਚੇ ਲੰਬੇ ਹੁੰਦੇ ਜਿਹੜੇ।
ਆ ਦੇਖੋ, ਠੀਕ ਹੈ, ਆ ਦੇਖੋ ਕਿੰਨਾ ਮੈਂ ਉਹਨਾਂ ਨੂੰ ਅੱਜ ਬਹੁਤ ਸਸਤਾ ਕੱਢੂੰਗੀ, ਖੋਲ ਖੋਲ ਕੇ ਨਹੀਂ ਦਿਖਾਉਂਗੀ, ਹੁਣੇ ਹੁਣੇ ਪਏਗਾ।
ਹੈ ਨਾ, ਇਹ ਸਿਰਫ
ਬਹੁਤ ਜ਼ਿਆਦਾ ਪਾਰਟੀ ਲੁੱਕ ਵੀ ਨਹੀਂ ਹੈਗੀ, ਕੈਜੂਅਲੀ ਵੀ ਤੁਸੀਂ ਇਹਨੂੰ ਲਾਈਫ ਦੇ ਵਿੱਚ ਜ਼ਿਆਦਾ ਦਿਖਾਈਏ।
ਤੁਹਾਨੂੰ ਪਾ ਸਕਦੇ। ਚੈਨਲ ਨੂੰ ਸਬਸਕ੍ਰਾਈਬ
ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਉਹਦੇ ਨਾਲ ਤੁਹਾਨੂੰ ਸਾਡੀਆਂ ਜਿਹੜੀਆਂ ਸਾਰੀਆਂ ਵੀਡੀਓਜ਼ ਆ ਉਹ ਨਾਲ ਦੇ ਨਾਲ ਤੁਹਾਨੂੰ ਸਾਡੀ ਨਿਊ ਆਫਰਸ, ਨਿਊ ਕਲੈਕਸ਼ਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend Wid Style Boutique from Amritsar. ਕਿੱਦਾਂ ਹੋ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਖੂਬ ਇੰਜੋਏ ਹੋ ਰਿਹਾ, ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲ ਰਹੇ ਨੇ ਤੇ ਸਾਨੂੰ ਵੀ ਮਜ਼ਾ ਆ ਰਿਹਾ ਹੈ ਕੰਮ ਕਰਕੇ। ਆ ਪੈਕੇਟਸ ਦੇਖ ਰਹੇ ਹੋ ਤੁਸੀਂ ਜਿਹੜੇ ਇੱਧਰ ਪਏ ਨੇ, ਇੱਕ ਹੈਗੇ 1, 2, 3, 4, 5, 6, 7, 8, ਠੀਕ ਹੈ ਜੀ। ਸੋ ਇੱਕ ਹੁੰਦਾ ਨਾ ਵਰਕਲੋਡ ਹੈਗਾ, ਚੰਗਾ ਲੱਗਦਾ, ਵਰਕਲੋਡ ਹੋਏਗਾ ਤੇ ਸਾਨੂੰ ਕੰਮ ਕਰਨ ਦਾ ਮਜ਼ਾ ਆਏਗਾ ਨਾ, ਤੇ ਉਹ ਤਾਂ ਹੀ ਆਂਦਾ ਅਗਰ ਤੁਸੀਂ ਸਾਡੇ ਜਿਹੜੇ ਜਿੰਨੇ ਵੀ ਕਸਟਮਰਸ ਹੋ ਸਾਡੇ ਨਾਲ ਅੱਛੇ ਤਰੀਕੇ ਨਾਲ ਸ਼ਾਪਿੰਗ ਕਰ ਰਹੇ ਹੋ, ਸਾਨੂੰ ਮੌਕਾ ਦੇ ਰਹੇ ਹੋ, ਨਵੇਂ ਨਵੇਂ ਡਿਜ਼ਾਈਨ ਸਾਡੇ ਤੋਂ ਬਣਵਾ ਰਹੇ ਹੋ। Thank you ਜੀ ਤੁਹਾਡਾ ਬਹੁਤ ਬਹੁਤ thank you. And ਸਾਰਿਆਂ ਨੂੰ ਜਿਹੜੇ ਵੀ ਸਾਡੇ ਨਾਲ ਸ਼ਾਪਿੰਗ ਕਰ ਰਹੇ ਨੇ, ਜਿਹੜੇ ਨਹੀਂ ਵੀ ਕਰ ਰਹੇ, ਜਿਹੜੇ ਕਰਨ ਵਾਲੇ ਨੇ, ਸਾਰਿਆਂ ਵਾਸਤੇ happy shopping with us. Happy shopping ਕਵਾਂਗੇ ਤੇ ਫਿਰ ਹੈਪੀ ਹੈਪੀ ਵਾਲੀ ਸ਼ਾਪਿੰਗ ਹੋਏਗੀ, ਹੈ ਨਾ। ਤੇ ਜਿੱਦਾਂ ਨਾ ਮੈਂ ਤੁਹਾਨੂੰ ਇੱਕ ਚੀਜ਼ ਆ ਦਿਖਾਉਣੀ ਸੀਗੀ, ਸਿਰਫ ਇੱਕ। ਇਹ ਨਾਰਮਲੀ ਨਾ ਇਹਨਾਂ ਦੇ ਵਿੱਚ ਕੀ ਹੈ, ਕਿਸੇ ਕਸਟਮਰ ਨੇ ਜਿੱਦਾਂ ਮੈਨੂੰ ਦੁਪੱਟਾ ਦੇਤਾ ਹਨਾ, ਕਿਸੇ ਨੇ ਸਲਵਾਰ ਦੇਤੀ ਵੀ ਸਾਨੂੰ ਇਹਦੇ ਨਾਲ ਤੁਸੀਂ ਆਪਣੇ ਆਪ ਸਿਲੈਕਟ ਕਰਕੇ ਦੇ ਦਿਓ। ਜਿੱਦਾਂ ਹੁਣ ਥੋੜਾ ਜਿਹਾ ਸ਼ੇਅਰ ਕਰਦੀ ਹਾਂ, ਦੇਖੋ ਆਹ ਕਸਟਮਰ ਦੀ ਜਿੱਦਾਂ ਇਹ ਬਾਟਮ ਆ, ਠੀਕ ਹੈ ਜੀ, ਤੇ ਨਾਲ ਉਹਨਾਂ ਨੇ ਮੈਨੂੰ ਦਿੱਤਾ ਹੈ ਆਪਣਾ, ਇਹ ਬਾਟਮ ਹੋ ਗਈ। ਔਰ ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ because ਤੁਸੀਂ ਕਹਿੰਦੇ ਹੋਣੇ ਪਤਾ ਨਹੀਂ ਸਾਨੂੰ ਕਿਉਂ ਦਿਖਾ ਰਹੀ ਹੈ। ਇਹ ਮੇਰੇ ਦਿਖਾਉਣ ਦਾ ਮਤਲਬ ਇਹ ਦੁਪੱਟਾ ਹੈ, ਠੀਕ ਹੈ। ਤੇ ਉਹਨਾਂ ਦੀ ਜਿਹੜੀ ਸ਼ਰਟ ਸੀ ਨਾ ਉਹ ਖਰਾਬ ਹੋ ਗਈ, ਤੇ ਹੁਣ ਆਪਾਂ ਇਹਦੇ ਨਾਲ ਆ ਗਵਾਡੀਅਨ ਸਿਲਕ ਹੁੰਦੀ ਹੈ ਜਿਹੜੀ, ਉਹ ਲਾ ਦੇਣੀ ਹੈ, ਤੇ ਇਹਨੂੰ ਲਾ ਕੇ ਆਪਾਂ ਇਹਦੇ ਉੱਪਰ ਐਮਬ੍ਰੋਇਡਰੀ ਕਰ ਦੇਣੀ ਹੈ ਗੁੱਡ ਜੀ, ਕਿਉਂਕਿ ਇਹ ਡਬਲ ਸ਼ੇਡਡ ਹੈਗੀ ਹੈ, ਮਜੰਟਾ ਸ਼ੇਡ ਦੇ ਰਹੀ ਹੈ। ਅੱਛਾ, ਇਹ ਦੱਸਣ ਦਾ ਮੇਰਾ ਇਹ ਮਕਸਦ ਸੀਗਾ ਕਿਉਂਕਿ ਸਾਡੇ ਮੇਰੇ ਆਪਦੇ ਵੀ ਸਾਡੇ ਨਾ ਕਿੰਨੇ ਸੂਟ ਹੁੰਦੇ ਨੇ, ਕਈ ਹੈਂਡ ਐਮਬ੍ਰੋਇਡਰੀਜ਼ ਵਾਲੇ ਸੂਟ ਹੁੰਦੇ ਨੇ ਜਿਹੜੇ ਅਸੀਂ ਜਿੱਦਾਂ ਵਿਆਹਾਂ ਸ਼ਾਦੀਆਂ ਦੇ ਸਾਡੇ ਆਪਣੇ ਸੂਟ ਜਿਹੜੇ ਸਾਨੂੰ ਮਤਲਬ ਵਿਆਹ ਸ਼ਾਦੀਆਂ ਵਾਲੇ ਸੂਟ, ਮਤਲਬ ਵਰੀ ਵਾਲੇ ਸੂਟ ਜਿਹੜੇ ਹੁੰਦੇ ਨੇ ਸਾਡੇ, ਤੇ ਸੁੱਟ ਤੇ ਸਕਦੇ ਨਹੀਂ ਉਹਨਾਂ ਨੂੰ। ਤੇ ਪਲੱਸ ਅਸੀਂ ਨਾ ਉਹਨਾਂ ਦੇ ਉੱਪਰ ਜਿਹੜੀ ਐਮਬ੍ਰੋਇਡਰੀਜ਼ ਹੁੰਦੀਆਂ ਨਾ, ਹੈਂਡ ਐਮਬ੍ਰੋਇਡਰੀਜ਼ ਹੁੰਦੀਆਂ ਨੇ ਜਾਂ ਕਈ ਵਾਰੀ ਮਸ਼ੀਨ ਵਾਲੀਆਂ ਹੀ ਬੜੀਆਂ ਸੋਹਣੀਆਂ ਹੁੰਦੀਆਂ ਨੇ, ਤੇ ਅਸੀਂ ਉਹਨਾਂ ਨੂੰ ਨਾ as a patch work use ਕਰਵਾ ਸਕਦੇ ਹਾਂ, ਕੰਬਾਈਨ ਕਰਕੇ ਨਿਊ ਫੈਬਰਿਕ ਦੇ ਉੱਪਰ ਕੰਬਾਈਨ ਕਰਕੇ ਉਹ ਐਮਬ੍ਰੋਇਡਰੀਜ਼ ਦੀ ਕਟਿੰਗ ਕਰਕੇ ਅਸੀਂ ਤੇ ਨਾਲ ਨਾਲ ਉਹਦੇ ਨਾਲ ਹੋਰ ਐਮਬ੍ਰੋਇਡਰੀ ਦੀਆਂ ਕੁਝ ਜੁਆਇਨ ਕਰਕੇ ਤੇ ਬੜਾ ਅੱਛਾ ਰਿਜ਼ਲਟ ਨਿਕਲਦਾ ਹੈ। ਤੇ ਇੱਕ ਸੂਟ ਬਣ ਰਿਹਾ ਹੈ ਮੇਰੇ ਕੋਲ, ਤੇ ਉਹਦਾ ਮੈਂ ਜਿਹੜੀ ਮੇਰੇ ਕੋਲ ਜਦੋਂ ਸੂਟ ਬਣਨ ਆਇਆ ਸੀਗਾ, ਹਨਾ, ਜਿੱਦਾਂ ਜਿੱਦਾਂ ਉਹਨਾਂ ਨੇ ਮੈਨੂੰ ਉਹ ਸ਼ਰਟ ਦਿੱਤੀ ਸੀ, ਉਹ ਛਿੱਜ ਗਈ ਸੀਗੀ ਤੇ ਉਹਦੀ ਐਮਬ੍ਰੋਇਡਰੀ ਅਸੀਂ ਨਿਊ ਫੈਬਰਿਕ ਦੇ ਉੱਪਰ ਯੂਜ਼ ਕਰਨੀ ਹੈ। ਉਹ ਪ੍ਰੋਬੇਬਲੀ ਅੱਜ ਜਾਂ ਕੱਲ੍ਹ ਦੇ ਵਿੱਚ ਆ ਜਾਊਗਾ ਸੂਟ, ਉਹ ਵੀ ਤੁਹਾਡੇ ਨਾਲ ਮੈਂ ਇੱਕ ਵਾਰੀ ਸ਼ੇਅਰ ਕਰ ਦੂੰਗੀ। ਸੋ ਜਿਹੜੇ ਸੂਟ ਤੁਹਾਡੇ ਕਈ ਪਏ ਹੁੰਦੇ ਨੇ ਅਲਮੀਰਾਸ ਦੇ ਵਿੱਚ, ਤੁਸੀਂ ਚਾਹੁੰਦੇ ਹੋ ਕਿ ਉਹ ਦੁਬਾਰਾ ਅਸੀਂ ਯੂਜ਼ ਕਰ ਸਕੀਏ, ਤੇ ਉਹ ਵੀ ਅਸੀਂ ਜੀ ਤੁਹਾਨੂੰ ਬਹੁਤ ਸੋਹਣੇ ਬਣਾ ਕੇ ਦੇ ਦਾਂਗੇ। ਇਹ ਮਤਲਬ ਇੱਕ ਤੇ ਡਿਜ਼ਾਈਨਿੰਗ ਅਲੱਗ ਹੋਏਗੀ ਡੈਫੀਨੇਟਲੀ, ਕਿਉਂਕਿ ਕਾਪੀ ਕਰ ਨਹੀਂ ਸਕਦਾ ਕੋਈ, ਫੈਬਰਿਕ ਅਲੱਗ ਹੋਊਗਾ। ਉਹ ਜਿਹੜੀ ਐਮਬ੍ਰੋਇਡਰੀਜ਼ ਆ ਉਹਨੂੰ ਯੂਜ਼ ਕਰਕੇ ਉਹਦੇ ਨਾਲ ਮਿਲਦਾ ਜੁਲਦੀ ਅਸੀਂ ਬੂਟੀ ਬਾਟੀ ਜੀ ਪਵਾ ਦੇਣੀ ਔਰ ਬੜੇ ਸੋਹਣੇ ਸੂਟ ਬਣ ਜਾਂਦੇ ਜੀ, ਠੀਕ ਹੈ ਜੀ। ਤੇ ਆਪਾਂ ਤੁਹਾਡੇ ਉਹ ਜਿਹੜੇ ਸੂਟਸ ਵੀ ਆ ਉਹਨਾਂ ਨੂੰ ਬਹੁਤ ਸੋਹਣਾ ਕਰ ਸਕਦੇ ਹਾਂ, ਤੁਸੀਂ ਸਾਨੂੰ ਬਸ ਮੌਕਾ ਦੇਣਾ ਹੈ, ਠੀਕ ਹੈ। ਅੱਜ ਨਾ ਮੈਂ ਤੁਹਾਨੂੰ ਸੂਟਸ ਨਹੀਂ, ਪੰਜਾਬੀ ਜੁੱਤੀ, ਜਿੱਦਾਂ ਤੁਹਾਨੂੰ ਪਤਾ ਹੈ, ਕਿਉਂਕਿ ਹੁਣ ਮੇਰੇ ਨਾਲ ਕਾਫੀ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਨਵੇਂ ਸਾਲ ਦੇ ਵਿੱਚ ਹੀ ਕਾਫੀ ਜ਼ਿਆਦਾ ਜੁੜੇ ਨੇ। ਔਰ ਨਾ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਸਾਰੀਆਂ ਤੇ ਨਹੀਂ ਚੈੱਕ ਕਰ ਸਕਦੇ ਨਾ, ਸੋ ਤੁਹਾਡੇ ਨਾਲ ਥੋੜਾ ਜਿਹਾ ਸ਼ੇਅਰ ਕਰ ਰਹੀ ਹਾਂ ਕਿ ਅਸੀਂ ਪੰਜਾਬੀ ਜੁੱਤੀਆਂ ਵੀ ਕਸਟਮਾਈਜ਼ ਕਰਵਾਉਂਦੇ ਆ ਤੇ ਅੱਜ ਤੁਹਾਨੂੰ ਪੰਜਾਬੀ ਜੁੱਤੀਆਂ ਹੀ ਦਿਖਾਉਂਗੀ ਸਾਰੀਆਂ। ਔਰ ਤੁਹਾਨੂੰ ਸਭ ਨੂੰ ਪਤਾ ਹੈ ਜਿੱਦਾਂ ਅਸੀਂ ਇਹ 13, 14, 15 ਇਸ ਰੇਂਜ 'ਚ ਕੱਢਦੇ ਆ ਜੁੱਤੀਆਂ। ਅੱਜ ਸਾਰੀਆਂ ਜਿੰਨੀਆਂ ਵੀ ਇਹ ਪੰਜਾਬੀ ਜੁੱਤੀਆਂ ਹੋਣਗੀਆਂ, ਸਾਰਿਆਂ ਉੱਪਰ 100 ਰੁਪੀਸ ਆਫ, ਠੀਕ ਹੈ। ਜ਼ਿਆਦਾ ਅਸੀਂ ਬਣਵਾ ਕੇ ਨਹੀਂ ਰੱਖਦੇ ਕਿਉਂਕਿ ਸਾਈਜ਼ ਇਸ਼ੂ ਹੁੰਦਾ ਆ, ਸਾਈਜ਼ ਦੇ ਹਿਸਾਬ ਦੇ ਨਾਲ ਇਹ ਬਣ ਜਾਂਦੀਆਂ ਨੇ ਦੁਬਾਰਾ, ਠੀਕ ਹੈ ਜੀ। ਸੋ ਤੁਹਾਨੂੰ ਕਲੋਜ਼ਲੀ ਦਿਖਾ ਰਹੀ ਹਾਂ ਮੈਂ, ਆ ਦੇਖੋ, ਇਹ ਬਲੈਕ ਕਲਰ ਦੀ ਨਹੀਂ ਸੀ, ਇਹ ਬਰਾਊਨ ਸੀਗੀ। ਉਹਨੂੰ ਅਸੀਂ ਬੇਸ ਨੂੰ ਬਲੈਕ ਕਰਕੇ ਔਰ ਉਹਦੇ ਉੱਪਰ ਇਹ ਹੈਂਡ ਪੇਂਟ ਕੀਤਾ ਹੈ, ਵੈਰੀ ਬਿਊਟੀਫੁਲ, ਠੀਕ ਹੈ ਜੀ, ਬਹੁਤ ਸੋਹਣੀ ਹੈ। ਇਹ ਨਾਰਮਲੀ ਮੈਨੂੰ ਲੱਗਦਾ ਜਿਨ੍ਹਾਂ ਦਾ 6 39 ਜਾਂ 40 ਨੰਬਰ ਹੋਊਗਾ ਇਹ, ਠੀਕ ਹੈ ਜੀ। ਇਹ 5 ਨੰਬਰ ਹੈ, ਲੇਕਿਨ ਨਾ ਪੰਜਾਬੀ ਜੁੱਤੀਆਂ ਦਾ ਵੀ ਜਿੱਦਾਂ ਹੁਣ ਮੇਰਾ 5 ਨੰਬਰ ਹੈ, ਨਾਰਮਲੀ ਮੈਂ ਸ਼ੂ ਵੇਅਰ ਕਰਦੀ ਹਾਂ ਜਾਂ ਹੋਰ ਕੋਈ ਜੁੱਤੀ ਵੇਅਰ ਕਰਦੀ ਹਾਂ ਤੇ ਮੈਨੂੰ ਆਊਗਾ 5, ਇਹ ਮੈਨੂੰ ਖੁੱਲੀ ਹੋਊਗੀ, ਠੀਕ ਹੈ। ਸੋ ਇਹ 6 ਜਾਂ ਜਿਹੜੇ 40 ਨੰਬਰ ਜਿਹਨੂੰ ਬੋਲਦੇ ਨਾ ਅਸੀਂ 39 ਜਾਂ ਹਾਂ 39, ਇਹ ਉਹਨਾਂ ਵਾਸਤੇ ਹੋਊਗਾ ਇਹ, ਠੀਕ ਹੈ ਜੀ। ਔਰ ਅੱਜ ਜਿਹੜੀਆਂ ਵੀ ਜੁੱਤੀਆਂ ਦਿਖਾ ਰਹੀ ਹਾਂ, ਸਾਰੀਆਂ ਜੁੱਤੀਆਂ ਤੁਹਾਨੂੰ ਪੈਣਗੀਆਂ ਅੱਜ 1200 ਦੀਆਂ ਬਸ, ਠੀਕ ਹੈ। ਤੇ ਮੇਰੇ ਕੋਲ ਗਿਣੀਆਂ ਚੁਣੀਆਂ ਹੀ ਹੈ, ਜਿੱਦਾਂ ਦੱਸੀਦਾ ਹੈ ਕਿ ਅਸੀਂ ਜ਼ਿਆਦਾ ਬਣਵਾ ਕੇ ਨਹੀਂ ਰੱਖਦੇ, ਠੀਕ ਹੈ। ਇੱਕ ਆਹ ਹੋ ਗਿਆ, ਇੱਕ ਆਹ ਹੈ ਜੀ, ਬੜੇ ਸੋਹਣੇ ਰੋਜ਼ਿਸ ਬਣਾਏ ਹੋਏ ਨੇ ਇਹਦੇ ਉੱਪਰ। ਔਰ ਜੁੱਤੀਆਂ ਜਿਹੜੀਆਂ ਨਾ ਦੇਖੋ, ਤੁਹਾਨੂੰ ਫੀਲ ਹੋ ਰਿਹਾ ਹੋਏਗਾ, ਕੁਸ਼ਨਡ ਨੇ ਬਹੁਤ ਜ਼ਿਆਦਾ, ਪੈਰਾਂ 'ਚ ਲੱਗਣ ਵਾਲੀਆਂ ਨਹੀਂ ਹੈਗੀਆਂ, ਠੀਕ ਹੈ ਜੀ। ਆ ਵੀ ਬਲੈਕ, ਬਲੈਕ ਦੇ ਉੱਪਰ ਬਿਊਟੀਫੁਲ ਤਰੀਕੇ ਦੇ ਨਾਲ ਰੋਜ਼, ਬੈਕ ਦੇ ਉੱਪਰ ਵੀ ਦੇਖੋ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਹੈ, ਸੇਮ 1200। ਇਹ ਛੋਟਾ ਪੈਰ ਹੈ ਜੀ, ਇਹ ਜਿੱਦਾਂ ਆ ਜਾਏਗਾ 5, 4, 5 ਨੰਬਰ ਵਾਲਿਆਂ ਨੂੰ ਇਹ ਵਾਲਾ ਆ ਜਾਏਗਾ। ਫਿਰ ਵੀ ਮੈਂ ਦੱਸੀ ਜਾ ਰਹੀ ਹਾਂ ਕਿ ਕਈ ਵਾਰੀ ਪਸੰਦ ਆ ਜਾਂਦੀ ਹੈ ਤੇ ਤੁਹਾਨੂੰ ਥੋੜਾ ਜਿਹਾ ਸਾਈਜ਼ ਦਾ ਹੋ ਜਾਏਗਾ। ਨਾਰਮਲੀ ਜਿੱਦਾਂ ਬਾਹਰ ਦੇ ਲੋਕ ਜ਼ਿਆਦਾ ਇਹ ਪਸੰਦ ਕਰਦੇ ਨੇ ਤੇ ਉਹ ਸਾਨੂੰ ਆਪਣਾ ਨਾ ਪੇਪਰ ਤੇ ਪੈਰ ਰੱਖ ਕੇ ਮੈਜ਼ਰਮੈਂਟ ਭੇਜ ਦਿੰਦੇ ਨੇ। ਫਿਰ ਅਸੀਂ ਨਾ ਜੁੱਤੀਆਂ ਵਾਲਿਆਂ ਨੂੰ ਵੀ ਦਿਖਾਈ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਹੈ। ਤੇ ਫਿਰ ਅਸੀਂ ਉਹਨਾਂ ਤੋਂ ਜਦੋਂ ਜੁੱਤੀਆਂ ਲਈਦੀਆਂ, ਉਹ ਵਾਲਾ ਜਿਹੜਾ ਉਹਨਾਂ ਨੂੰ ਸੈਂਟੀਮੀਟਰ 'ਚ ਦੱਸ ਦਈਦਾ ਕਿ ਇੰਨੀ ਉਹਨਾਂ ਦੇ ਪੈਰ ਦੀ ਜਿਹੜੀ ਲੈਂਥ ਹੈਗੀ ਹੈ, ਸੋ ਅਕੋਰਡਿੰਗਲੀ ਫਿਰ ਹੋ ਜਾਂਦਾ। ਨਾਰਮਲੀ ਕਦੀ ਇਸ਼ੂ ਆਇਆ ਨਹੀਂ ਹੈ, ਇੱਕ ਦੋ ਵਾਰੀ ਆਇਆ ਵੀ ਹੋਊਗਾ ਤੇ ਉਹ ਫਿਰ ਵਾਪਸ ਭੇਜ ਸਕਦੇ ਨੇ, ਜਾਂ ਫਿਰ ਜਿਨ੍ਹਾਂ ਨੂੰ ਜਿੱਦਾਂ ਬਾਹਰ ਚਲੇ ਜਾਂਦੀ ਹੈ, ਉਹਨਾਂ ਦਾ ਹਲੇ ਤੱਕ ਆਇਆ ਨਹੀਂ ਹੈ ਇੱਦਾਂ ਦਾ ਇਸ਼ੂ ਨਾ ਸਾਨੂੰ ਸਾਈਜ਼ ਦਾ ਕੋਈ ਵੀ ਇਸ਼ੂ। ਫਿਰ ਉਹ ਜਿਹੜੇ ਜ਼ਿਆਦਾ ਹੁੰਦੇ, ਉਹ ਕੀ ਕਰਦੇ ਨੇ, ਕਈ ਵਾਰੀ ਉਹ ਬਾਹਰੋਂ ਜਿਹੜੀਆਂ ਓਪਨ ਹੁੰਦੀਆਂ ਉਹ ਮੰਗਾ ਲੈਂਦੇ ਨੇ, ਕਿਉਂਕਿ ਉਹਨਾਂ ਦਾ ਸਾਈਜ਼ ਇਸ਼ੂ ਬਹੁਤ ਘੱਟ ਹੁੰਦਾ ਜੀ। ਠੀਕ ਹੈ, ਹੁਣ ਆਹ ਦੇਖੋ, ਵੈਰੀ ਬਿਊਟੀਫੁਲ ਕਲਰ ਦੇਖੋ ਇਹਦੀ ਕਿੰਨੀ ਸੋਹਣੀ ਆ, ਹਨਾ? ਵੈਰੀ ਨਾਈਸ। ਬੈਕ ਤੇ ਵੀ ਅਲੱਗ ਚੀਜ਼ ਆ, ਮਤਲਬ ਅਸੀਂ ਪਾਉਂਦੇ ਆ ਜੀ ਜੁੱਤੀਆਂ, ਹਨਾ, ਲੇਕਿਨ ਪੰਜਾਬੀ ਜੁੱਤੀਆਂ ਪਾਉਂਦੇ ਆ, handpainted ਤੁਹਾਨੂੰ ਘੱਟ ਮਿਲਣਗੀਆਂ। ਮੈਨੂੰ ਲੱਗਦਾ ਆਪਣੇ ਅੰਮ੍ਰਿਤਸਰ ਏਰੀਆ ਦੇ ਵਿੱਚ ਜਿੱਦਾਂ ਮੇਰੇ ਲਾਗੇ ਚਾਗੇ ਦੀਆਂ ਈਵਨ ਸ਼ਾਪਸ ਤੋਂ ਵੀ ਤੁਹਾਨੂੰ ਆਹ ਚੀਜ਼ ਅਵੇਲ ਨਹੀਂ ਹੋਊਗੀ। ਪੰਜਾਬੀ ਜੁੱਤੀਆਂ ਤੇ ਬਹੁਤ ਮਿਲ ਜਾਂਦੀਆਂ ਨੇ, ਬਟ ਇਦਾਂ ਦੀ ਡਿਜ਼ਾਈਨਿੰਗ ਜਿਹੜੀ ਹੈ ਉਹ ਬਹੁਤ ਔਖੀ ਮਿਲੂਗੀ। ਠੀਕ ਹੈ, ਇਹ ਵੀ ਸੇਮ ਜੀ 1200। ਆ ਦੇਖੋ ਜਿਓਮੈਟ੍ਰੀਕਲ, ਠੀਕ ਹੈ, ਦੇਖੋ ਵਾਓ, ਇਹ ਬਲੈਕ ਸੂਟ ਨਾਲ ਪਾਓ, ਵਾਈਨ ਸੂਟ ਨਾਲ ਪਾਓ, ਜਿਹਦੇ ਨਾਲ ਮਰਜ਼ੀ ਪਾਓ, ਵੈਰੀ ਬਿਊਟੀਫੁਲ ਪੀਸ। ਇਹਦੇ ਵੀ ਸੇਮ ਇਦਾਂ ਹੀ ਬੈਕ ਤੇ ਵੀ ਆ ਦੇਖੋ ਜਿਓਮੈਟ੍ਰੀਕਲ ਜੋ ਡਿਜ਼ਾਈਨ ਹੈ। ਮਲਟੀ ਸ਼ੇਡਡ ਤਾਂ ਹੁੰਦੀ ਹੈ ਕਿ ਤੁਸੀਂ ਮਤਲਬ ਨੰਬਰ ਆਫ ਸੂਟਸ ਦੇ ਨਾਲ ਇਹਨੂੰ ਵੇਅਰ ਕਰ ਸਕੋ, ਆ ਨਹੀਂ ਹੈ ਵੀ ਸਿਰਫ ਇੱਕ ਦੇ ਨਾਲ, ਜਾਂ ਵੱਡੇ ਤੋਂ ਵੱਡਾ ਪੈਰ ਹੁੰਦਾ ਨਾ ਜਿਨ੍ਹਾਂ ਦਾ ਲੰਬੇ ਉੱਚੇ ਲੰਬੇ ਹੁੰਦੇ ਜਿਹੜੇ, ਉੱਚੀਆਂ ਜੱਟੀਆਂ ਲੰਬੀਆਂ ਉੱਚੀਆਂ ਲੰਬੀਆਂ, ਉਹਨਾਂ ਵਾਸਤੇ ਹੈ ਜੀ। ਆ ਦੇਖੋ, ਠੀਕ ਹੈ, ਆ ਦੇਖੋ ਕਿੰਨਾ ਪਿਆਰਾ, ਵੈਰੀ ਬਿਊਟੀਫੁਲ ਟਿਊਲਿਪਸ ਬਣਾਤੇ ਆਪਾਂ ਇਹਦੇ ਤੇ। ਠੀਕ ਹੈ, ਯੈਲੋ, ਯੈਲੋ ਦੇ ਵਿੱਚ ਗ੍ਰੀਨ ਲਾਤਾ ਹੈ, ਸੀ ਵੈਰੀ ਬਿਊਟੀਫੁਲ। ਠੀਕ ਹੈ, ਔਰ ਇਹਨਾਂ ਦੀ ਸ਼ਾਈਨ ਦੇਖੋ ਕਿੰਨੀ ਪਿਆਰੀ ਹੈ। ਠੀਕ ਹੈ, ਔਰ ਉਹੀ ਕੁਸ਼ਨਡ, ਤੁਹਾਨੂੰ ਲੱਗੇਗੀ ਨਹੀਂ। ਇਹ ਵੀ ਮਿਲੇਗੀ ਜੀ ਤੁਹਾਨੂੰ 1200 ਦੀ। ਠੀਕ ਹੈ ਜੀ, ਤੇ ਆ ਬਾਕੀ ਮੈਂ ਤੁਹਾਨੂੰ ਦਿਖਾਇਆ ਸੀ ਇੱਕ ਨਾ, ਮੈਂ ਤੁਹਾਨੂੰ ਹੁਣ ਜਿਹੜੇ ਅੱਜ ਅਸੀਂ ਬਹੁਤ ਜ਼ਿਆਦਾ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਨੀ ਮੈਂ, ਕਿਉਂਕਿ ਅਸੀਂ ਨਾ ਜਦੋਂ ਵੀ ਹੁਣ ਲਾਈਵ ਹੋਇਆ ਕਰਾਂਗੇ ਨਾ, ਅਸੀਂ ਹੋਇਆ ਕਰਾਂਗੇ ਸੰਡੇ ਨੂੰ ਹੀ। ਔਰ ਇਹ ਵੀ ਇੱਕ ਮੈਂ ਤੁਹਾਨੂੰ ਨੋਟੀਫਾਈਡ ਕਰ ਰਹੀ ਹਾਂ, ਕਿਉਂਕਿ ਕੀ ਹੁੰਦਾ ਨਾ ਕਿ ਅਸੀਂ ਪਹਿਲਾਂ 8 7-8 ਵਜੇ ਲਾਈਵ ਹੁੰਦੇ ਹੁੰਦੇ ਸੀਗੇ, ਤੇ ਮੇਰੇ ਬੜੇ ਕਸਟਮਰ ਜਿਹੜੇ ਬਾਹਰ ਵਾਲੇ ਵੀ ਆ, ਜਿੱਦਾਂ ਆਪਾਂ ਵੀ ਲੇਡੀਜ਼ ਆ, ਤੇ ਅਸੀਂ ਵੀ ਜਿੱਦਾਂ ਹੁਣ ਘਰ ਦੇ ਕੰਮਾਂ ਕਾਰਾਂ ਤੋਂ 8 ਵਜੇ ਤੋਂ ਬਾਅਦ ਹੀ ਵਿਹਲੇ ਹੋਈਦਾ। ਤੇ ਇਸ ਵਾਰੀ ਅਸੀਂ ਹੋਏ ਸੀ ਕਿ 9 ਵਜੇ ਲਾਈਵ ਹੋਏ ਸੀ, ਔਰ ਬੜਾ ਅੱਛਾ ਰਿਵਰਟ ਆਇਆ ਸੀ, ਕਿਉਂਕਿ ਮੇਰੇ ਬਾਹਰ ਵਾਲੇ ਕਸਟਮਰਸ ਵੀ ਜੁੜ ਗਏ ਸੀਗੇ। ਤੇ ਉਹ ਕਹਿੰਦੇ ਹੁੰਦੇ ਆ ਕਿ ਜਿੰਨੀ ਦੇਰ ਨੂੰ ਅਸੀਂ ਸਵੇਰੇ ਤੇਰੇ ਸੂਟ ਦੇਖਦੇ ਆ, ਓਨੀ ਦੇਰ ਨੂੰ ਜਿਹੜੇ ਸਾਨੂੰ ਪਸੰਦ ਹੁੰਦੇ ਕਈ ਵਾਰੀ ਉਹ ਨਿਕਲ ਜਾਂਦੇ ਆ। ਹਾਲਾਂਕਿ ਅਸੀਂ ਬਣਾ ਦਿੰਨੇ ਆ ਦੁਬਾਰਾ ਤੋਂ ਉਹ ਸੂਟ, ਕਿਉਂਕਿ ਸਾਡੇ ਆਪਣੇ ਹੁੰਦੇ, ਕਈ ਵਾਰੀ ਰੈਡੀ ਸੂਟ ਵੀ ਹੁੰਦੇ ਨੇ, ਹਨਾ। ਤੇ ਜਿੱਦਾਂ ਹੁਣ ਰੈਡੀ ਸੂਟਸ ਦੇ ਵਿੱਚ ਨਾ ਜਿਹੜੇ ਮੇਰੇ ਕੋਲ ਇੱਕ ਸਿੰਗਲ ਸਿੰਗਲ ਪੀਸ ਰਹਿ ਗਏ ਆ ਨਾ, ਮੈਂ ਉਹਨਾਂ ਨੂੰ ਅੱਜ ਬਹੁਤ ਸਸਤਾ ਕੱਢੂੰਗੀ। ਖੋਲ ਖੋਲ ਕੇ ਨਹੀਂ ਦਿਖਾਉਂਗੀ, ਹੈਂਗਰ ਤੇ ਦਿਖਾਉਂਗੀ, ਕਿਉਂਕਿ ਤੁਸੀਂ ਮੇਰੀਆਂ ਪਲੀਜ਼ ਪੁਰਾਣੀਆਂ ਵੀਡੀਓਜ਼ ਚੈੱਕ ਕਰਿਓ, ਉਹਨਾਂ ਦੇ ਵਿੱਚ ਨਾ ਮੈਂ ਇਦਾਂ ਹੀ ਖੋਲ ਖੋਲ ਕੇ ਦਿਖਾਏ ਹੋਏ ਨੇ। ਦੇਖੋ ਕਿੰਨਾ ਅੱਛਾ ਸ਼ਾਈਨ ਕਰ ਰਿਹਾ, ਬੜਾ ਪਿਆਰਾ। ਇਹ ਔਰਗੈਂਜ਼ਾ ਦਾ ਸੂਟ ਜੇ, ਠੀਕ ਹੈ, ਔਰ ਗਲੇ ਉੱਪਰ ਇਹਦੇ ਪ੍ਰੋਪਰ ਇਦਾਂ ਹੈਂਡ ਵਰਕ ਆ, ਆ ਇਦਾਂ ਥੱਲੇ ਆ ਜਾਏਗਾ ਮੋਟਿਫ, ਠੀਕ ਹੈ। ਔਰ ਨਾ ਇਹਦੇ ਘੇਰੇ ਉੱਪਰ ਦੇਖੋ ਬਿਊਟੀਫੁਲ ਲੇਸ, ਸਮੋਸਾ ਲੇਸ ਕਹਿੰਦੇ ਇਹਨੂੰ, ਠੀਕ ਹੈ ਜੀ। ਤੇ ਦੁਪੱਟਾ ਪਿਓਰ ਦਾ ਜੇ ਔਰ ਪੂਰੇ ਦੁਪੱਟੇ ਦੇ ਵਿੱਚ ਨਾ ਇਦਾਂ ਦੇਖੋ ਛੋਟੇ ਛੋਟੇ ਬੀਡਸ ਜਿਹੜੇ ਆ ਦੇਖੋ ਆ ਲੱਗੇ ਹੋਏ ਨੇ, ਉਤਰਨਗੇ ਨਹੀਂ ਇਹ, ਠੀਕ ਹੈ। ਔਰ ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਇਦਾਂ ਹੀ ਲੇਸ ਲੱਗੀ ਹੋਈ ਹੈ, ਸਮੋਸਾ ਲੇਸ। Bottom very fine fabric, ਬਹੁਤ ਸੋਹਣਾ ਫੈਬਰਿਕ ਆ ਦੇਖੋ, ਐਵੇਂ ਰਫ ਜਿਹਾ ਫੈਬਰਿਕ ਨਹੀਂ ਹੈਗਾ, ਠੀਕ ਹੈ ਜੀ। ਸੋ ਆ ਜਿਹੜੇ ਸੂਟ ਆ ਨਾ, ਇਹ ਤੁਹਾਨੂੰ ਅਸੀਂ ਪਹਿਲਾਂ ਦੇ ਰਹੇ ਸੀਗੇ 1600 ਦਾ ਸੀਗਾ ਇਹ, ਠੀਕ ਹੈ, ਤੇ ਅੱਜ 1400 ਦਾ ਹੈ। Very beautiful piece, only 1400, ਕਿਉਂਕਿ ਸਿੰਗਲ ਪੀਸ ਰਹਿ ਗਿਆ ਵਾ ਇਹ, ਇਸ ਕਰਕੇ ਇਹ 1400 ਦਾ ਤੁਹਾਨੂੰ ਪੈ ਜਾਏਗਾ, ਠੀਕ ਹੈ। ਇੱਕ ਇਹਦੇ ਨਾਲ ਦਾ ਤਿੰਨ ਪੀਸ ਸੀਗੇ ਇਹ, ਤੇ ਇਹ ਦੋ ਵਿਕ ਗਏ, ਇੱਕ ਸੇਮ ਇੱਕੋ ਰਹਿ ਗਿਆ ਜੇ। ਤੇ ਇਹ ਵਾਲਾ ਵੀ ਉਦੋਂ ਅਸੀਂ 22 2100 2200 ਦਾ ਕੱਢਿਆ ਸੀਗਾ, ਤੇ ਤੁਹਾਨੂੰ ਦਿਖਾ ਹੀ ਦਿੰਨੇ ਆ। ਹਾਂ, 21 22 ਦਾ ਹੀ ਨਿਕਲਿਆ ਸੀਗਾ ਇਹ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਆਹ ਵਾਲਾ ਜਿਹੜਾ ਸੂਟ ਆ, ਇਹ ਵੀ ਤੁਹਾਨੂੰ ਕਾਸਟ ਕਰੇਗਾ ਜੇ 1600 ਦਾ, ਠੀਕ ਹੈ ਜੀ। ਇਹ ਵੀ ਕਾਸਟ ਕਰੇਗਾ ਤੁਹਾਨੂੰ 1600 ਦਾ ਸੂਟ। ਬਹੁਤ ਸੋਹਣਾ ਦੇਖੋ, ਵੈਰੀ ਬਿਊਟੀਫੁਲ। ਇਹ ਐਮਬ੍ਰੋਇਡਰੀ ਹੈ, ਇਹ ਪ੍ਰਿੰਟ ਨਹੀਂ ਹੈਗਾ ਦੇਖੋ, ਔਰ ਥੱਲੇ ਏਦਾਂ ਜੀਪੀਓ ਲੇਸ ਲੱਗੀ ਹੋਈ ਹੈ, ਠੀਕ ਹੈ। ਇਹ ਵੀ ਕਾਸਟ ਫੁੱਲ ਫੁੱਲ ਵਰਕ ਆ, ਪੂਰਾ ਕੱਢਿਆ ਹੋਇਆ। ਔਰ ਜਿਹੜਾ ਫੈਬਰਿਕ ਹੈ ਨਾ, ਬੜਾ ਪਿਆਰਾ ਲਾਈਨਿੰਗ ਜੇ ਵਾਲਾ ਫੈਬਰਿਕ ਹੈ, ਬੜਾ ਨਾਈਸ, ਐਵੇਂ ਗੰਦੀ ਜਿਹੀ ਸ਼ਾਈਨਿੰਗ ਵਾਲਾ ਨਹੀਂ ਹੈਗਾ, ਬਹੁਤ ਸੋਹਣਾ ਪੀਸ ਹੈ। ਤੇ ਦੁਪੱਟਾ ਵੀ ਪੂਰਾ ਇਦਾਂ ਐਮਬ੍ਰੋਇਡਰੀ ਨਾਲ ਕਵਰ ਅਪ ਹੈ ਔਰ ਦੁਪੱਟੇ ਦੇ ਚਾਰੋਂ ਸਾਈਡ ਦੇ ਉੱਪਰ ਆਹ ਵਾਲੀ ਲੇਸ ਲੱਗੀ ਹੋਈ ਹੈ, ਦੇਖੋ ਬਿਊਟੀਫੁਲ, ਠੀਕ ਹੈ ਜੀ। ਔਰ ਪੂਰੇ ਦੁਪੱਟੇ ਉੱਪਰ ਵਰਕ ਆ। 1600 ਦਾ ਬੋਲਿਆ ਤੁਹਾਨੂੰ, ਠੀਕ ਹੈ ਜੀ, ਆਹ ਵਾਲਾ ਸੂਟ। ਤੇ ਇੱਕ ਆਹ ਦੋ ਪੀਸ ਰਹਿ ਗਏ ਨੇ ਇਹਦੇ ਨਾਲ ਦਾ, ਠੀਕ ਹੈ। ਆਹ ਦੇਖੋ, ਆਹ ਸੂਟ ਅਸੀਂ ਪਹਿਲਾਂ ਇਹਦੇ 'ਚ ਨਾ ਟਰਾਈ ਕਲਰਸ ਨੇ। ਆਹ ਦੇਖੋ, ਇਹਦੇ 'ਚ ਤੁਹਾਨੂੰ ਆਹ ਥੋੜਾ ਡਾਰਕ ਸ਼ੇਡ ਦਿਖ ਰਹੀ ਹੈ, ਠੀਕ ਹੈ ਜੀ, ਆਹ ਥੋੜੀ ਲਾਈਟ ਆ, ਔਰ ਆਹ ਦੇਖੋ ਤਿੰਨ ਕਲਰ ਨੇ ਇਹਦੇ ਵਿੱਚ ਔਰ ਪ੍ਰੋਪਰ ਮਿਰਰ ਵਰਕ ਆ, ਇਹ ਮਿਰਰ ਲੱਗੇ ਹੋਏ ਨੇ, ਮਿਰਰ ਪਲੱਸ ਛੋਟੇ ਛੋਟੇ ਬੀਡਸ ਲੱਗੇ ਹੋਏ ਨੇ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਇਹਦਾ ਦੁਪੱਟਾ ਸ਼ਿਫੋਨ ਦਾ ਪਲੇਨ ਦੁਪੱਟਾ ਵਿਦ ਸਮੋਸਾ ਲੇਸ। ਬਾਟਮ ਦੇਖੋ ਇਹਦੀ, ਬੜੀ ਪਿਆਰੀ ਬਾਟਮ ਸ਼ੈਂਟੂਨ, ਬਹੁਤ ਸੋਹਣੀ ਵਾਲੀ, ਐਵੇਂ ਸ਼ਿਮਰ ਜਿਹੀ ਵਾਲੀ ਨਹੀਂ, ਬਹੁਤ ਸੋਹਣੀ, ਠੀਕ ਹੈ ਜੀ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਆ ਦੇਖੋ, ਵੈਰੀ ਬਿਊਟੀਫੁਲ, ਠੀਕ ਹੈ। ਆ ਦੇਖੋ, ਤੇ ਇਹ ਤੁਹਾਨੂੰ ਉਦੋਂ ਅਸੀਂ ਕੱਢੇ ਸੀ 12 12 13 1300 ਦੇ, ਹੁਣ ਇਹ ਸੂਟ ਅੱਜ ਤੁਹਾਨੂੰ 890 ਦਾ, ਓਨਲੀ 890, ਠੀਕ ਹੈ ਜੀ। ਸੋ ਕਿਉਂਕਿ ਇਹ ਵੀ ਦੋ ਪੀਸ ਰਹਿ ਗਏ, ਇੱਕ ਇਹਦੇ ਚ ਆਹ ਕਲਰ ਜੇ ਰਹਿ ਗਿਆ ਔਰ ਇੱਕ ਆਹ ਕਲਰ ਆ, ਇਹਦੇ ਚ ਵੀ ਦੇਖੋ ਟਰਾਈ ਕਲਰ, ਬਹੁਤ ਸੋਹਣਾ ਪੀਸ ਹੈ ਇਹ ਨਾ, 12 ਮਹੀਨੇ ਪੈਣ ਵਾਲਾ, ਇਦਾਂ ਨਹੀਂ ਹੈ ਕਿ ਇਹ ਸਿਰਫ ਹੁਣੇ ਹੁਣੇ ਪਏਗਾ। ਬਹੁਤ ਜ਼ਿਆਦਾ ਪਾਰਟੀ ਲੁੱਕ ਵੀ ਨਹੀਂ ਹੈਗੀ, ਕੈਜੂਅਲੀ ਵੀ ਤੁਸੀਂ ਇਹਨੂੰ ਪਾ ਸਕਦੇ ਹੋ, ਠੀਕ ਹੈ। ਦੋਨੋਂ ਸੂਟ ਕਿੰਨੇ ਦੇ ਮਿਲਣਗੇ ਤੁਹਾਨੂੰ? ਸਿਰਫ ਇਹ 890, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਓਨਲੀ 890। ਤੇ ਅੱਜ ਵਾਸਤੇ ਇੰਨਾ ਹੀ, ਕਿਉਂਕਿ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਹਾਨੂੰ ਲਾਈਵ ਦੇ ਵਿੱਚ ਜ਼ਿਆਦਾ ਦਿਖਾਈਏ। ਤੇ ਜੁੱਤੀਆਂ ਦੇ ਵਿੱਚ ਤੁਸੀਂ ਹੁਣ ਦੇਖ ਲਿਓ, ਅਗਰ ਕਿਸੇ ਨੂੰ ਪਸੰਦ ਆਂਦੀ ਹੈ, ਤੁਸੀਂ ਉਹਨੂੰ ਵੀ ਕਸਟਮਾਈਜੇਸ਼ਨ ਕਰਵਾ ਸਕਦੇ ਹੋ। ਜਿੱਦਾਂ ਬਲੈਕ ਉੱਪਰ ਬਣਾਈ ਆਪਾਂ, ਯੈਲੋ ਬੇਸ ਕਰਕੇ ਬਣਾਈ ਹੈ, ਤੁਸੀਂ ਆਪਣੇ ਸੂਟਾਂ ਦੇ ਨਾਲ ਮੈਚਿੰਗ ਕਰਾਉਣੀ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਉਹਦੇ ਨਾਲ ਤੁਹਾਨੂੰ ਸਾਡੀਆਂ ਜਿਹੜੀਆਂ ਸਾਰੀਆਂ ਵੀਡੀਓਜ਼ ਆ, ਉਹ ਨਾਲ ਦੇ ਨਾਲ ਤੁਹਾਨੂੰ ਸਾਡੀ ਨਿਊ ਆਫਰਸ, ਨਿਊ ਕਲੈਕਸ਼ਨ ਉਹ ਦਿਖਦੀ ਰਹਿੰਦੀ ਜੇ। ਤੇ ਪਲੱਸ ਤੁਹਾਨੂੰ 50 ਰੁਪੀਸ ਆਫ ਮਿਲਣੇ ਹੀ ਮਿਲਣੇ ਆ। ਤੁਸੀਂ ਸਾਡੇ ਕੋਲ ਚਾਹੇ ਜਿੰਨੀ ਵਾਰੀ ਮਰਜ਼ੀ ਪਰਚੇਜ਼ ਕਰੋ, 50 ਰੁਪੀਸ ਆਫ ਮਿਲਦੇ ਹੀ ਮਿਲਦੇ ਨੇ। ਤੇ ਬਾਕੀ ਦੀ ਗੱਲ ਮੈਨੂੰ ਲੱਗਦਾ ਇੰਨਾ ਹੀ ਬੜਾ ਹੈ। ਉਹੀ ਦਾ ਬੋਲਦੀ ਨਹੀਂ, ਜਦੋਂ ਜ਼ਿਆਦਾ ਫਲੋ ਦੇ ਵਿੱਚ ਜਾਂ ਜ਼ਿਆਦਾ ਰੈਗੂਲਰਲੀ ਬੋਲਦੀ ਹੈ ਨਾ ਮੈਂ, ਤੇ ਫਿਰ ਮੇਰੇ ਕੋਲ ਜ਼ਿਆਦਾ ਲੰਬਾ ਬੋਲਿਆ ਨਹੀਂ ਜਾਂਦਾ ਜੀ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਜੇ, ਤੇ thank you ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।